ਮੈਡਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਮੈਡਮ ਜੀ।
ਸਤਿ ਸ਼੍ਰੀ ਅਕਾਲ ਜੀ। ਮੇਰੇ ਇਸ YouTube channel ਤੇ ਅੱਜ ਆਪਾਂ ਸਰ ਤੋਂ ਥੋੜੀ ਜਾਣਕਾਰੀ ਲਵਾਂਗੇ ਕਿ ਮੁੱਖ ਮੰਤਰੀ ਭਗਵੰਤ ਮਾਨ ਸਰਕਾਰ ਜੀ ਨੇ ਮੁਲਾਜ਼ਮਾਂ ਦੀਆਂ ਜਿਹੜੀਆਂ ਕਿਹੜੀਆਂ-ਕਿਹੜੀਆਂ ਮੰਗਾਂ ਕਦ ਤੱਕ ਪੂਰੀ ਕਰ ਸਕਦੇ ਨੇ, ਉਸ ਬਾਰੇ ਥੋੜੀ ਮੈਨੂੰ ਜਾਣਕਾਰੀ ਦਿਓ ਜੀ।
ਮੁੱਖ ਮੰਤਰੀ ਭਗਵੰਤ ਮਾਨ ਮੈਡਮ ਜੀ ਆਉਣ ਵਾਲੇ ਸਮੇਂ ਵਿੱਚ DA 'ਚ ਵਾਧਾ ਕਰ ਸਕਦਾ, ਕਿਉਂਕਿ ਜਿਮਨੀ ਚੋਣ ਤਰਨਤਾਰਨ ਦੀ ਸਿਰ ਤੇ ਆਈ ਹੋਈ ਆ। DA ਦੀਆਂ ਕਿਸ਼ਤਾਂ ਦਾ ਬਕਾਏ ਸੰਬੰਧੀ ਜਾਂ DA 'ਚ ਵਾਧੇ ਸੰਬੰਧੀ ਕਈ ਮੀਟਿੰਗਾਂ ਹੋਈਆਂ ਮੁੱਖ ਮੰਤਰੀ ਭਗਵੰਤ ਮਾਨ ਨਾਲ ਪੰਜਾਬ ਭਵਨ ਚੰਡੀਗੜ੍ਹ ਦੇ ਵਿੱਚ ਜਾਂ ਸੈਕਟਰੀ ਚੰਡੀਗੜ੍ਹ ਦੇ ਵਿੱਚ, ਪਰ DA ਦੇ ਵਿੱਚ ਵਾਧਾ ਨਹੀਂ ਕੀਤਾ ਗਿਆ। ਇੱਕ ਪਾਸੇ ਕੇਂਦਰ ਸਰਕਾਰ ਦਾ DA 58% ਆ, ਪੰਜਾਬ ਦੇ ਮੁਲਾਜ਼ਮ DA 42% ਆ ਤੇ 16% ਦਾ ਬਹੁਤ ਵੱਡਾ ਫਰਕ ਆ, ਜਿਸ ਨੂੰ ਲੈ ਕੇ ਬਾਰ-ਬਾਰ ਮੁਲਾਜ਼ਮ ਧਰਨੇ ਜਲੰਧਰ ਲਾਏ, ਸੰਗਰੂਰ ਵੀ ਲਾਏ ਤੇ ਲੁਧਿਆਣੇ ਵੀ ਲਾਏ ਤੇ ਹੁਣ ਤਰਨਤਾਰਨ ਵਿੱਚ ਪਹੁੰਚੇ ਹੋਏ ਆ ਵੀ DA 'ਚ ਵਾਧਾ ਕੀਤਾ ਜਾਵੇ। ਹੋ ਸਕਦਾ 11 ਨਵੰਬਰ ਤੋਂ ਪਹਿਲਾਂ ਜੋ ਮਾਨ ਸਰਕਾਰ ਆ DA 'ਚ ਵਾਧਾ ਕਰ ਸਕਦੀ ਹੈ। ਹਾਂਜੀ ਮੈਡਮ ਜੀ।
ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦੇ ਵਿੱਚ DA ਦੇ ਵਿੱਚ ਵਾਧਾ ਕਦੋਂ ਕਰ ਸਕਦੀ ਹੈ ਤੇ ਕਿੰਨਾ ਕੁ ਟਾਈਮ ਹੋਰ ਲੱਗੇਗਾ ਜੀ, ਉਸ ਬਾਰੇ ਮੈਨੂੰ ਥੋੜੀ ਜਾਣਕਾਰੀ ਦਿਓ।
ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦੀ ਬਹੁਤ ਵੱਡੀ ਮੰਗ ਆ ਵੀ DA ਦੇ ਵਿੱਚ 16% ਵਾਧਾ ਕਰੇ ਸਰਕਾਰ। ਹੋ ਸਕਦਾ ਆਉਣ ਵਾਲੇ ਸਮੇਂ ਵਿੱਚ ਜੋ ਸਰਕਾਰ ਆ DA 'ਚ ਵਾਧਾ ਕਰ ਸਕਦੀ ਹੈ। ਹਾਂਜੀ ਮੈਡਮ ਜੀ।
ਦੂਜਾ ਕੁਐਸਚਨ ਮੈਂ ਇਹ ਪੁੱਛਣਾ ਚਾਹੁੰਦੀ ਹਾਂ ਕਿ ਮੁਲਾਜ਼ਮਾਂ ਨੂੰ ਜਿਹੜਾ ਪੇ ਕਮਿਸ਼ਨ ਦਾ ਏਰੀਅਰ ਆ, ਉਹ ਕਿੰਨਾ ਪਰਸੈਂਟ ਬਣ ਸਕਦਾ ਤੇ ਕਿੰਨਾ ਕੁ ਟਾਈਮ ਤੱਕ ਹੋਰ ਦੇ ਸਕਦੇ ਨੇ?
ਜੋ ਪੇ ਕਮਿਸ਼ਨ ਦਾ ਏਰੀਅਰ ਜੀ 18,000 ਕਰੋੜ ਰੁਪਇਆ ਬਣਦਾ। ਕਿਉਂਕਿ ਮਾਨ ਸਰਕਾਰ ਨਾਲ ਕਈ ਮੀਟਿੰਗਾਂ ਹੋਈਆਂ ਸਾਂਝੇ ਫਰੰਟ ਦੀਆਂ। ਸਤੀਸ਼ ਰਾਣਾ ਨੇ ਦੱਸਿਆ ਜੋ ਕਨਵੀਨਰ ਆ ਵੀ ਮੁੱਖ ਮੰਤਰੀ ਭਗਵੰਤ ਮਾਨ ਨਾਲ ਕਈ ਮੀਟਿੰਗਾਂ ਹੋਈਆਂ ਜਾਂ ਸਾਗੁਨ ਦੇ ਚੇਅਰਮੈਨ ਆ ਆਪਣੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਕਈ ਮੀਟਿੰਗਾਂ ਹੋਈਆਂ। ਪਰ ਮੀਟਿੰਗਾਂ ਵਿੱਚ ਸਿਰਫ ਲਾਰਾ ਪ੍ਰਾਪਤ ਹੋਇਆ। ਹੁਣ ਪਿੱਛੇ ਜਿਹੇ ਮੀਟਿੰਗ ਹੋਈ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ, ਉਹਨਾਂ ਨੇ ਕਿਹਾ ਸੀ ਕਿ ਅਸੀਂ ਇੱਕ ਹਫ਼ਤੇ ਦੇ ਵਿੱਚ ਜੋ ਪੇ ਕਮਿਸ਼ਨ ਦੇ ਏਰੀਅਰ ਸੰਬੰਧੀ ਜਾਂ DA ਦੀਆਂ ਕਿਸ਼ਤਾਂ ਦਾ ਬਕਾਇਆ, DA ਵਾਧੇ ਸੰਬੰਧੀ ਕੋਈ ਫੈਸਲਾ ਲਵਾਂਗੇ, ਪਰ ਅਜੇ ਤੱਕ ਜੋ ਮਾਨ ਸਰਕਾਰ ਵੱਲੋਂ ਲਗਭਗ 3.25 ਸਾਲ ਹੋ ਚੁੱਕੇ ਆ, DA 'ਚ ਵਾਧਾ ਨਹੀਂ ਕੀਤਾ ਗਿਆ। ਹੋ ਸਕਦਾ ਆਉਣ ਵਾਲੇ ਸਮੇਂ ਵਿੱਚ ਜੋ ਅਗਲੀਆਂ 27 ਵਾਲੀਆਂ ਚੋਣਾਂ ਵੀ ਨੇੜੇ ਆ ਰਹੀਆਂ ਨੇ ਵੀ DA 'ਚ ਵਾਧਾ ਮਾਨ ਸਰਕਾਰ ਕਰਦੇ ਆ। ਹਾਂਜੀ ਮੈਡਮ ਜੀ।
ਪੈਨਸ਼ਨ ਨੂੰ ਜਿਹੜਾ ਫੈਕਟਰ ਹੈ ਕਿੰਨਾ ਮਿਲਣਾ ਚਾਹੀਦਾ ਤੇ ਇਹ ਕਿੰਨਾ ਕੁ ਟਾਈਮ ਪੰਜਾਬ ਸਰਕਾਰ ਹੋਰ ਲਗਾ ਸਕਦੀ ਹੈ ਦੇਣ ਦੇ ਲੱਗੀ?
ਜਿਹੜੇ ਰਿਟਾਇਰਮੈਂਟ ਮੁਲਾਜ਼ਮ ਆ, ਉਹਨਾਂ ਦਾ ਫੈਕਟਰ 2.59 ਦੀ ਮੰਗ ਆ। ਬਹੁਤ ਵੱਡੀ ਮੰਗ ਆ ਤੇ ਕਈ ਮੀਟਿੰਗਾਂ ਹੋਈਆਂ ਰਿਟਾਇਰਮੈਂਟ ਮੁਲਾਜ਼ਮਾਂ ਦੀਆਂ, ਪਰ ਉਹ ਮੀਟਿੰਗਾਂ ਵੀ ਆਮ ਤੌਰ ਤੇ ਬੇਸਿੱਟੇ ਹੀ ਰਹੀਆਂ। ਬਾਰ-ਬਾਰ ਮੰਗ ਕੀਤੀ ਜਾ ਰਹੀ ਆ ਪੈਨਸ਼ਨਾਂ ਵੱਲੋਂ, ਕਿਉਂਕਿ ਜੋ ਪੈਨਸ਼ਨਾਂ ਲਗਭਗ 3 ਲੱਖ ਤੋਂ ਉੱਪਰ ਆ, ਉਹਨਾਂ ਦੀ ਮੰਗ ਆ ਵੀ ਕਈ ਸਾਡੇ ਸਾਥੀ ਰੱਬ ਨੂੰ ਪਿਆਰੇ ਵੀ ਹੋ ਚੁੱਕੇ ਆ, ਪਰ ਮਾਨ ਸਰਕਾਰ ਜੋ ਫੈਕਟਰ ਆ 2.59 ਨਹੀਂ ਦਿੰਦੀ। ਆਉਣ ਵਾਲੇ ਸਮੇਂ ਵਿੱਚ ਜੋ ਮਾਨ ਸਰਕਾਰ ਆ ਫੈਕਟਰ 2.59 ਦੇ ਸਕਦੀ ਹੈ। ਹਾਂਜੀ ਮੈਡਮ ਜੀ।
2004 ਤੋਂ ਬਾਅਦ ਭਰਤੀ ਹੋਏ ਜਿਹੜੇ ਮੁਲਾਜ਼ਮ ਨੇ ਵੀ ਉਹਨਾਂ ਨੂੰ ਪੁਰਾਣੀ ਪੈਨਸ਼ਨ ਜਿਹੜੀ ਹੈ ਕਦ ਤੱਕ ਸਕੀਮ ਬਹਾਲ ਹੋ ਸਕਦੀ ਹੈ, ਉਸ ਦੇ ਬਾਰੇ ਮੈਨੂੰ ਥੋੜੀ ਜਾਣਕਾਰੀ ਦਿਓ ਜੀ।
2004 ਤੋਂ ਜੋ ਪੁਰਾਣੀ ਪੈਨਸ਼ਨ ਬਹਾਲ ਕਰਨ ਸੰਬੰਧੀ ਕਈ ਮੀਟਿੰਗਾਂ ਹੋਈਆਂ। ਕੋਈ ਸਮਾਂ ਸੀ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਮੁਲਾਜ਼ਮਾਂ ਦੇ ਵਿੱਚ ਬਹਿ ਕੇ ਕਿਹਾ ਸੀ ਕਿ ਜਦੋਂ ਸਾਡੀ ਸਰਕਾਰ ਆ ਗਈ, ਅਸੀਂ ਆਉਣ ਸਾਰ ਹੀ ਜੋ ਪੁਰਾਣੀ ਪੈਨਸ਼ਨਾਂ 1972 ਅਨੁਸਾਰ ਲਾਗੂ ਕਰਾਂਗੇ, ਪਰ ਸਰਕਾਰ ਬਣੀ ਨੂੰ 3.25 ਸਾਲ ਉੱਪਰ ਸਮਾਂ ਹੋ ਚੁੱਕਿਆ। ਅਜੇ ਤੱਕ ਜੋ ਪੁਰਾਣੀ ਪੈਨਸ਼ਨ ਸਕੀਮ ਆ, ਉਹ ਬਹਾਲ ਨਹੀਂ ਕੀਤੀ, ਜਿਸ ਨੂੰ ਲੈ ਕੇ ਬਾਰ-ਬਾਰ ਮੁਲਾਜ਼ਮਾਂ ਨੇ ਮੀਟਿੰਗਾਂ ਕੀਤੀਆਂ ਵੀ ਪੁਰਾਣੀ ਪੈਨਸ਼ਨ ਸਕੀਮ ਆ ਜੋ ਹਰ ਹਾਲਤ ਦੇ ਵਿੱਚ ਬਹਾਲ ਕੀਤੀ ਜਾਵੇ।
ਹਾਂਜੀ। ਹਾਂਜੀ।
ਆਉਣ ਵਾਲੇ ਸਮੇਂ ਵਿੱਚ ਜੋ ਤਰਨ ਤਾਰਨ ਦੀ ਚੋਣ ਨੂੰ ਲੈ ਕੇ ਵੀ ਜੋ ਪੁਰਾਣੀ ਪੈਨਸ਼ਨ ਸਕੀਮ ਵਾਲੇ ਮੁਲਾਜ਼ਮ ਆ ਹਜ਼ਾਰਾਂ ਦੀ ਗਿਣਤੀ ਪਹੁੰਚੇ ਸੀ, ਉਹਨਾਂ ਇੱਕੋ ਇੱਕੋ ਮੰਗ ਆ ਵੀ ਨਿਯਮ 1972 ਅਨੁਸਾਰ ਆ ਪੁਰਾਣੀ ਪੈਨਸ਼ਨ ਸਕੀਮ ਹਰ ਹਾਲਤ ਦੇ ਵਿੱਚ ਲਾਗੂ ਕੀਤੀ ਜਾਵੇ। ਉਸ ਤਰ੍ਹਾਂ ਆਉਣ ਵਾਲੇ ਸਮੇਂ ਵਿੱਚ ਚੋਣਾਂ ਨੂੰ ਨੇੜੇ ਦੇਖਦੇ ਹੋਏ ਮਾਨ ਸਰਕਾਰ ਜੋ ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰ ਸਕਦੀ ਹੈ। ਹਾਂਜੀ ਮੈਡਮ ਜੀ।
ਮੁਲਾਜ਼ਮਾਂ ਦਾ ਜਿਹੜਾ ਕੱਟਿਆ ਹੋਇਆ ਮੋਬਾਈਲ ਭੱਤਾ, ਉਹ ਕਦ ਤੱਕ ਮਿਲ ਸਕਦਾ ਗਾ? ਮੈਨੂੰ ਇਸ ਬਾਰੇ ਵੀ ਥੋੜੀ ਜਾਣਕਾਰੀ ਦਿਓ ਜੀ।
ਇਹ ਬੜੀ ਹਾਸੋਹੀਣ ਗੱਲ ਆ ਜੀ। ਸਰਕਾਰਾਂ ਵੱਲੋਂ 37 ਤਰ੍ਹਾਂ ਦੇ ਭੱਤਿਆਂ ਦੇ ਕੱਟ ਲਾਇਆ ਗਿਆ ਸੀਗਾ, ਜਿਸ ਨੂੰ ਲੈ ਕੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਜੋ ਕੈਬਨਿਟ ਮੰਤਰੀ ਅਮਨ ਅਰੋੜਾ ਨਾਲ ਮੀਟਿੰਗਾਂ ਹੋਈਆਂ, ਪਰ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਵੀ ਮੀਟਿੰਗਾਂ ਲਾਰੇ ਲਾਏ ਤੇ ਜੋ 37 ਤਰ੍ਹਾਂ ਦੇ ਭੱਤੇ ਬਹਾਲ ਕਰਨ ਸੰਬੰਧੀ ਕੋਈ ਫੈਸਲਾ ਸਰਕਾਰ ਨਹੀਂ ਲੈ ਰਹੀ ਅਜੇ। ਹਾਂਜੀ ਮੈਡਮ।
ਬਾਕੀ ਮਿਡ ਡੇ ਵਰਕਰਾਂ ਤੇ ਆਸ਼ਾ ਵਰਕਰਾਂ ਨੂੰ ਜਿਹੜੇ ਮਾਣ ਭੱਤੇ ਦੀ ਵਾਧੇ ਦੇ ਸੰਬੰਧੀ, ਇਸ ਬਾਰੇ ਵੀ ਮੈਨੂੰ ਥੋੜੀ ਜਾਣਕਾਰੀ ਦਿਓ ਜੀ।
ਮਿਡ ਡੇ ਵਰਕਰਾਂ ਨੇ, ਆਸ਼ਾ ਵਰਕਰਾਂ ਨੇ ਚੰਡੀਗੜ੍ਹ ਵਿੱਚ ਵੀ, ਮੋਹਾਲੀ ਵਿੱਚ ਵੀ, ਜਲੰਧਰ ਵਿੱਚ ਵੀ ਤੇ ਹੁਣ ਤਰਨਤਾਰਨ ਦੇ ਵਿੱਚ ਜੋ ਮੁਜ਼ਾਹਰੇ ਕੀਤੇ ਬਹੁਤ ਵੀ ਸਾਡੇ ਮਾਣ ਭੱਤੇ ਵਾਧਾ ਕੀਤਾ ਜਾਵੇ। ਹੋ ਸਕਦਾ ਸਰਕਾਰ 11 ਨਵੰਬਰ ਤੋਂ ਪਹਿਲਾਂ ਜੋ ਮਿਡ ਡੇ ਮੀਲ ਵਰਕਰਾਂ ਦੇ ਮਾਣ ਭੱਤੇ ਵਿੱਚ ਜਾਂ ਆਸ਼ਾ ਵਰਕਰਾਂ, ਆਂਗਣਵਾੜੀ ਵਰਕਰਾਂ, ਉਹਨਾਂ ਦੇ ਮਾਣ ਭੱਤੇ ਵਿੱਚ ਵਾਧਾ ਕਰ ਸਕਦੀ ਹੈ। ਹਾਂਜੀ ਮੈਡਮ।
ਹਾਂਜੀ, ਬਹੁਤ ਬਹੁਤ ਧੰਨਵਾਦ ਜੀ ਮੈਨੂੰ ਜਾਣਕਾਰੀ ਦੇਣ ਲਈ ਜੀ। ਆਸ਼ਾ ਕਰਦੇ ਹਾਂ ਕਿ ਭਗਵੰਤ ਮਾਨ ਨੇ ਜੋ ਵੀ ਮੁਲਾਜ਼ਮਾਂ ਨੇ ਮੰਗੀਆਂ ਹੋਈਆਂ ਨੇ ਜੋ ਇਹ ਪੂਰੀਆਂ ਜਲਦ ਤੋਂ ਜਲਦ ਕਰਨ। ਮੇਰੇ ਇਸ YouTube ਤੇ ਧੰਨਵਾਦ ਜੀ, ਮੇਰੇ ਜੀ ਆਇਆਂ ਨੂੰ ਆਖਦੇ ਹਾਂ ਵੀ ਇਸ YouTube ਤੇ ਵੱਧ ਤੋਂ ਵੱਧ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ, ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਵੀਡੀਓ ਨੂੰ ਸ਼ੇਅਰ ਕਰੋ।